ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਦੇ ਨਾਲ ਭਾਈ ਜੋਗਾ ਸਿੰਘ ਪਿਸ਼ਾਵਰ ਵਾਲੇ ਦਾ ਇਤਿਹਾਸ ਸਾਂਝਾ ਕਰਨ ਜਾ ਰਹੇ ਹਾਂ। ਆਪ ਜੀ ਨੂੰ ਵਧੀਆ ਲੱਗੇ, ਸਾਡੇ Guru ਤੇਰਾਂ tv ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਜੀ, ਤਾਂ ਕਿ ਵੱਧ ਤੋਂ ਵੱਧ ਇਤਿਹਾਸ ਦੇ ਨਾਲ ਆਪ ਜੀ ਦੇ ਨਾਲ ਜਾਣਕਾਰੀਆਂ ਸਾਂਝੀਆਂ ਕਰੀਏ। ਆਓ ਇਤਿਹਾਸ ਜੋਗਾ ਸਿੰਘ ਅਤੇ ਹੁਕਮਨਾਮੇ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੁ ਸਭ ਰਸਨਾ ਦੀਜੈ ਪ੍ਰਾਣ ਅਕੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੁ ਸਭ ਰਸਨਾ ਦੀਜੈ ਪ੍ਰਾਣ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੇ ਸਦਾ ਸੰਜੋਰ। ਇਆ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵ ਤੁਮਰੀ ਓਰ। ਅਵੇ ਪ੍ਰਧਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵ ਤੁਮਰੀ ਓਰ। ਅਵੈ ਪ੍ਰਧਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ੍ਰੀ ਰਾਗ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਬਖਸ਼ਿਸ਼ਾਂ ਕਰਦੇ ਨੇ, ਕੋਈ ਜਨ ਹਰ ਸਿਉ ਦੇਵੇ ਜੋਰ, ਕੋਈ ਐਸਾ ਗੁਰਮੁਖ ਪਿਆਰਾ ਮਿਲ ਜਾਵੇ ਜਿਹੜਾ ਹਰੀ ਪਰਮਾਤਮਾ ਦੇ ਨਾਲ ਜੋੜ ਦੇਵੇ। ਚਰਨ ਗਹੂੰ ਬਕੁ ਸਭ ਰਸਨਾ ਦੀਜੇ ਪ੍ਰਾਣ ਅਕੋਰ। ਰਹਾਉ। ਮੈਂ ਉਹਦੇ ਚਰਨ ਪਰਸਾਂ, ਆਪਣੀ ਜੀਭਾ ਤੋਂ ਮਿੱਠੇ ਬੋਲ ਬੋਲਾਂ, ਲੋੜ ਪਵੇ ਤਾਂ ਮੈਂ ਆਪਣੇ ਪ੍ਰਾਣ ਵੀ ਨਿਛਾਵਰ ਕਰ। ਰਹਾਉ। ਇਹ ਪਿਆਰਿਓ ਬੜੀ ਪੰਕਤੀ ਢੁਕਦੀ ਹੈ। ਭਾਈ ਜੋਗਾ ਸਿੰਘ ਪਿਸ਼ੌਰ ਦੇ ਇਲਾਕੇ ਦਾ ਰਹਿਣ ਵਾਲਾ, ਪਰਿਵਾਰ ਸਮੇਤ ਬਚਪਨੇ ਦੇ ਵਿੱਚ, ਉਮਰ ਛੋਟੀ ਹੈ, ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਉਂਦਾ ਹੈ। ਤੋਤਲੀ ਜ਼ਬਾਨ ਨਾਲ ਅਜੇ ਬੋਲਦਾ ਹੈ। ਸਤਿਗੁਰੂ ਦੇ ਦਰਸ਼ਨ ਕਰਕੇ ਬਾਲ ਅਵਸਥਾ ਦੇ ਵਿੱਚ ਹੀ ਬੜੀ ਉਹਦੇ ਤੇ ਕਿਰਪਾ ਹੁੰਦੀ। ਕਿਰਪਾ ਦਾ ਪਿਆਰਿਓ ਕਾਰਨ ਕੀ ਸੀ? ਪਿਸ਼ਾਵਰ ਦੇ ਇਲਾਕੇ ਦੇ ਵਿੱਚ ਜੋਗਾ ਸਿੰਘ ਦੀ ਚਾਚੀ ਲੱਗਦੀ ਸੀ, ਸ਼ਹਿਰੋਂ ਸਮਾਨ ਖਰੀਦ ਕੇ ਲਿਆਂਦਾ, ਟਾਂਗੇ ਦੇ ਉੱਤੇ ਆ ਰਹੀ ਸੀ। ਪੁਰਾਣੇ ਜਮੇ ਜ਼ਮਾਨੇ ਦੇ ਵਿੱਚ ਪਿਆਰਿਓ ਟਾਂਗੇ ਹੀ ਜ਼ਿਆਦਾ ਚੱਲਦੇ ਸਨ। ਟਾਂਗਾ ਇੱਕ ਪਠਾਣ ਦਾ ਸੀ ਔਰ ਉਹ ਚਾਚੀ ਸਤਿਗੁਰੂ ਦੀ ਅਪਾਰ ਬਖਸ਼ਿਸ਼ ਕਿਰਪਾ ਸੀ, ਰੂਪ ਰੰਗ ਸੀ। ਸ਼ਾਮਾਂ ਦਾ ਟਾਈਮ ਇਕੱਲੀ ਟਾਂਗੇ ਦੇ ਵਿੱਚ ਆ ਰਹੀ, ਪਠਾਣ ਦਾ ਟਾਂਗਾ, ਪਠਾਣ ਬੇਈਮਾਨ ਹੋ ਗਿਆ। ਰਸਤੇ ਦੇ ਵਿੱਚ ਉਸ ਨੂੰ ਤੰਗ ਕਰਨਾ ਸ਼ੁਰੂ ਕੀਤਾ। ਉਸਨੇ ਪਰਮੇਸ਼ਰ ਦਾ ਨਾਮ ਧਿਆਉਣਾ ਸ਼ੁਰੂ ਕੀਤਾ। ਅਖੀਰ ਹੋ ਗਈ, ਨੌਬਤ ਟਾਂਗਾ ਰੋਕ ਕੇ ਹੱਥੋਂ ਪਾਈ ਤੇ ਆ ਗਈ। ਪਰਮੇਸ਼ਰ ਨੇ ਬੜੀ ਵੱਡੀ ਬਿਧ ਬਣਾਈ, ਝਾੜੀਆਂ ਦੇ ਵਿੱਚੋਂ ਸੱਪ ਨਿਕਲਿਆ, ਪਠਾਨ ਦੇ ਲੜ ਗਿਆ। ਪਠਾਨ ਫੁੜਕ ਕੇ ਜਾ ਪਿਆ। ਇੰਨੇ ਚਿਰ ਨੂੰ ਇੱਕ ਟਾਂਗਾ ਹੋਰ ਆਉਂਦਾ ਸੀ, ਹੋਰ ਟਾਂਗਾ ਕੋਈ ਨਹੀਂ ਸੀ। ਟਾਂਗਾ ਪਰਮੇਸ਼ਰ ਦੀ ਬਖਸ਼ਿਸ਼ ਸੀ। ਪਰਮੇਸ਼ਰ ਖੁਦ ਸੱਪ ਬਣ ਕੇ ਵੀ ਆ ਗਿਆ ਤੇ ਟਾਂਗੇ ਵਾਲਾ ਬਣ ਕੇ ਵੀ ਆ ਗਿਆ। ਉਸ ਬੀਬੀ ਦੀ ਪੈਜ ਰੱਖੀ, ਉਹਦੀ ਇੱਜ਼ਤ ਪੱਤ ਰੱਖੀ, ਟਾਂਗੇ ਵਿੱਚ ਬਿਠਾਇਆ, ਨਗਰ ਵਿੱਚ ਲੈ ਆ, ਜਾ ਕੇ ਸਾਰੀ ਕਹਾਣੀ ਸੁਣਾਈ। ਔਰ ਉਸ ਗੱਲ ਦਾ ਅਸਰ ਜਿਵੇਂ ਘਰ ਦੇ ਵਿੱਚ ਸਹਿ ਸੁਭਾਅ ਕਰਦੀ ਏ, ਕਿਉਂਕਿ ਉਹ ਸਾਰਾ ਜੋ ਸੰਗ ਸੀ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਦਰ ਤੇ ਆਉਂਦਾ ਸੀ। ਤੇ ਜਦੋਂ ਉਹਦੇ ਮੂੰਹੋਂ ਬਚਨ ਨਿਕਲੇ ਕਿ ਮੇਰੀ ਰੱਖਿਆ ਕਰਨ ਵਾਲਾ, ਮੇਰੀ ਪੈਜ ਰੱਖਣ ਵਾਲਾ ਜਿਹੜਾ ਹੈ, ਮੇਰੀ ਇੱਜ਼ਤ ਪਤ ਦਾ ਰਖਵਾਲਾ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਹੈ। ਮੈਨੂੰ ਤਾਂ ਕਹਿੰਦੇ ਇੰਜ ਲੱਗਾ ਜਿਵੇਂ ਸਤਿਗੁਰੂ ਆਪ ਆਣ ਕੇ ਸੱਪ ਦਾ ਰੂਪ ਧਾਰ ਕੇ ਉਹਦੇ ਡੰਗ ਮਾਰਦਾ ਹੈ ਤੇ ਫਿਰ ਟਾਂਗੇ ਵਾਲਾ ਵੀ ਆਪ ਹੀ ਬਣ ਕੇ ਆਉਂਦਾ ਹੈ। ਨਾ ਉੱਥੇ ਕੋਈ ਸੱਪ ਨਜ਼ਰ ਆਉਂਦਾ ਤੇ ਨਾ ਬਾਅਦ ਦੇ ਵਿੱਚ ਕੋਈ ਟਾਂਗਾ ਨਜ਼ਰ ਆਉਂਦਾ। ਸਮਾਂ ਬਤੀਤ ਹੋਈ ਗਿਆ, ਬਾਲ ਹਿਰਦੇ ਦੇ ਉੱਤੇ ਬੜਾ ਅਸਰ ਹੋਇਆ। ਇੱਕ ਵਾਰ ਆਪਣੇ ਸੰਗ ਦੇ ਨਾਲ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਪਹੁੰਚਿਆ ਤੇ ਪਿਆਰਿਓ ਜਦੋਂ ਮੱਥਾ ਟੇਕਿਆ, ਸਤਿਗੁਰੂ ਦੇ ਕੋਲ ਬੈਠਾ, ਮਨ ਦੇ ਉੱਤੇ ਪਹਿਲਾਂ ਹੀ ਉਹ ਜੋ ਆਪਾਂ ਬਚਨ ਕਹੇ ਉਹਨਾਂ ਦੀ ਛਾਪ ਉਸ ਬਚਨਾਂ ਨੇ ਛੱਡੀ ਹੋਈ ਸੀ।
ਸਤਿਗੁਰੂ ਨੇ ਬੜੇ ਪਿਆਰ ਨਾਲ ਬੁਲਾਇਆ, ਪੁੱਤਰ ਤੇਰਾ ਨਾਂ ਕੀ ਹੈ? ਕਹਿੰਦਾ ਜੀ ਮੇਰਾ ਜੋਗਾ। ਤੋਤਲੀ ਜ਼ਬਾਨ ਨਾਲ ਬੋਲਿਆ, ਮੇਰਾ ਨਾਮ ਜੋਗਾ। ਤੇ ਸਤਿਗੁਰੂ ਕਹਿੰਦੇ ਕਿਹਦੇ ਜੋਗਾ? ਸਹਿ ਸੁਭਾਏ ਕਹਿੰਦਾ ਜੀ ਤੁਹਾਡੇ ਜੋਗਾ। ਤੇ ਜਦੋਂ ਇੰਨੇ ਬਚਨ ਹੋਏ ਕਿ ਮੈਂ ਤੁਹਾਡੇ ਜੋਗਾ, ਸਤਿਗੁਰੂ ਕਹਿੰਦੇ ਫਿਰ ਅਸੀਂ ਤੇਰੇ ਜੋਗੇ। ਛੋਟਾ ਬਚਨ ਬਚਨ ਬਚਪਨ ਦੇ ਵਿੱਚ ਸਤਿਗੁਰਾਂ ਦੇ ਅੱਗੇ ਕੀਤੇ ਔਰ ਐਸੀ ਉਹਨਾਂ ਦੇ ਉੱਤੇ ਮਿਹਰ ਭਰੀ ਕਿਰਪਾ ਹੋਈ। ਸੰਘ ਜਿਸ ਵੇਲੇ ਦੋ ਚਾਰ ਦਿਨ ਠਹਿਰ ਕੇ ਪਿੰਡ ਨੂੰ ਜਾਣ ਨੂੰ, ਨਗਰ ਨੂੰ ਤਿਆਰ ਹੋਇਆ ਪਿਆਰਿਓ, ਤੇ ਜੋਗਾ ਸਿੰਘ ਕਹਿੰਦਾ ਮੈਂ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹੀ ਰਵਾਂਗਾ। ਹੁਣ ਅਨੰਦਪੁਰ ਸਾਹਿਬ ਦੀ ਨਗਰੀ ਦੇ ਵਿੱਚ ਰਹਿਣ ਲੱਗ ਪਿਆ ਸਤਿਗੁਰਾਂ ਦੇ ਕੋਲ। ਸਹਿਜੇ ਸਹਿਜੇ ਵੱਡਾ ਹੋਈ ਗਿਆ ਔਰ ਸਾਰਾ ਸਤਿਗੁਰੂ ਦੇ ਕਾਰੋਬਾਰ ਦੀ ਸਮਝ ਲੱਗ ਗਈ। ਔਰ ਸਹਿਜੇ ਸਹਿਜੇ ਜਿਵੇਂ ਜਿਵੇਂ ਬੰਦਾ ਜਵਾਨ ਹੁੰਦਾ ਹੈ, ਜਿਵੇਂ ਜਿਵੇਂ ਉਹਦੇ ਤੇ ਜ਼ਿੰਮੇਵਾਰੀਆਂ ਪੈਂਦੀਆਂ, ਇਵੇਂ ਇਵੇਂ ਹਿਰਦੇ ਦੇ ਵਿੱਚ ਕ੍ਰੋਧ ਦੀ ਭਾਵਨਾ ਤੇ ਹੰਕਾਰ ਦੀ ਭਾਵਨਾ ਵੀ ਘਰ ਕਰ ਜਾਂਦੀ ਹੈ। ਹੁਣ ਜੋਗਾ ਸਿੰਘ ਦੇ ਮਨ ਦੇ ਵਿੱਚ ਇਹ ਹੈ ਕਿ ਮੇਰੇ ਤੋਂ ਬਗੈਰ ਕੋਈ ਕਾਰੋਬਾਰ ਚੱਲ ਹੀ ਨਹੀਂ ਸਕਦਾ, ਜੋ ਕੰਮ ਕਰਦਾ ਹਾਂ ਇੱਥੇ ਮੈਂ ਹੀ ਕਰਦਾ, ਹੋਰ ਕੋਈ ਕਰ ਨਹੀਂ ਸਕਦਾ। ਸਤਿਗੁਰੂ ਦੀ ਨਿਗਹਿਬਾਨ, ਸਤਿਗੁਰੂ ਬੜੇ ਪਿਆਰ ਸਤਿਕਾਰ ਨਾਲ ਹਰ ਇੱਕ ਤੇ ਮਿਹਰ ਭਰੀ ਨਜ਼ਰ ਨਾਲ ਦੇਖਦੇ ਆ ਔਰ ਉਹਨਾਂ ਨੂੰ ਸਮਝ ਵੀ ਪੈਂਦੀ ਹੈ ਕਿਤਨੀ ਕੁ ਕਾਇਆ ਕਿਤਨੀ ਕੁ ਪਾਇਆ ਹੈ ਕਿਸੇ ਦੇ ਵਿੱਚ। ਤੇ ਪਿਆਰਿਓ ਇੱਕ ਸਮਾਂ ਐਸਾ ਆਇਆ, ਗੱਭਰੂ ਜਵਾਨ ਹੋ ਗਿਆ, ਮੁੱਛਾਂ ਫੁੱਟ ਪਈਆਂ, ਗੋਰਾ ਸੋਹਣਾ ਰੰਗ ਬਣ ਗਿਆ, ਦਾੜ੍ਹੀ ਅਜੇ ਉਤਰ ਰਹੀ ਆ। ਨਗਰ ਤੋਂ ਇੱਕ ਚਿੱਠੀ ਆਈ। ਚਿੱਠੀ ਦੇ ਵਿੱਚ ਲਿਖਿਆ ਕਿ ਜੋਗਾ ਸਿੰਘ ਦਾ ਵਿਆਹ ਕਾਜ ਕਰਨਾ ਹੈ, ਇਸ ਵਾਸਤੇ ਸਤਿਗੁਰੂ ਜੀ ਜੋਗਾ ਸਿੰਘ ਨੂੰ ਛੁੱਟੀ ਦੇ ਦਿਓ। ਉਹ ਚਿੱਠੀ ਜਦੋਂ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਪਹੁੰਚੀ ਪਿਆਰਿਓ, ਸਤਿਗੁਰਾਂ ਨੇ ਬੜੇ ਗੌਰ ਨਾਲ ਪੜ੍ਹੀ। ਹੁਣ ਉਧਰੋਂ ਮੁਸਕਰਾਏ, ਮਨ ਹੀ ਮਨ ਦੇ ਵਿੱਚ ਕਹਿਣ ਲੱਗੇ ਕਿ ਹੁਣ ਜੋਗਾ ਹੋਣ ਦੀ ਪ੍ਰੀਖਿਆ ਦਾ ਸਮਾਂ ਆ ਗਿਆ ਹੈ। ਹੁਣ ਪਿਆਰਿਓ ਜਿਸ ਵੇਲੇ ਚਿੱਠੀ ਪੜ੍ਹ ਲਈ, ਜੋਗਾ ਸਿੰਘ ਨੂੰ ਕੋਲ ਬੁਲਾਇਆ, ਕਹਿਣ ਲੱਗੇ ਪੁੱਤਰ ਤੇਰਾ ਤੇਰੇ ਘਰ ਦੇ ਵਿਆਹ ਕਾਰਜ ਕਰਦੇ ਪਏ ਨੇ ਤੇ ਤੇਰਾ ਜਾਣਾ ਜ਼ਰੂਰੀ ਬਣਦਾ ਹੈ ਤੇ ਤੂੰ ਆਪਣਾ ਜਾ ਕੇ ਕਾਜ ਕਰਵਾ। ਤੇ ਸਤਿਗੁਰਾਂ ਦੇ ਨਾਲ ਇੱਕ ਤਾਕੀਦ ਕੀਤੀ, ਕਹਿਣ ਲੱਗੇ ਤੇ ਤੂੰ ਕਿਹਾ ਸੀ ਕਿ ਮੈਂ ਤੁਹਾਡੇ ਜੋਗਾ ਤੇ ਅਸੀਂ ਵੀ ਹੁਣ ਤੇਰੇ ਜੋਗੇ ਹੀ ਹਾਂ। ਜਿਸ ਵੇਲੇ ਸਾਡਾ ਕੋਈ ਸੁਨੇਹਾ ਤੈਨੂੰ ਮਿਲੇ, ਕੋਈ ਕੰਮ ਕਰਦਾ ਹੋਵੇ ਤੇ ਤੈਨੂੰ ਵਾਪਸ ਆਉਣਾ ਪਵੇਗਾ, ਸਾਡੇ ਨਾਲ ਸ਼ਰਤ ਕਰ ਲੈ ਪਹਿਲਾਂ। ਕਹਿਣ ਲੱਗਾ ਜੀ ਜਦੋਂ ਮੈਂ ਕਹਿ ਹੀ ਦਿੱਤਾ ਕਿ ਮੈਂ ਤੁਹਾਡੇ ਜੋਗਾ, ਤੇ ਫਿਰ ਜਦੋਂ ਵੀ ਆਵਾਜ਼ ਮਾਰੋਗੇ ਮੈਂ ਹਾਜ਼ਰ ਹੋਵਾਂਗਾ। ਹੁਣ ਪਿਆਰਿਓ ਉਧਰੋਂ ਜੋਗਾ ਸਿੰਘ ਸਤਿਗੁਰਾਂ ਤੋਂ ਚਿੱਠੀ ਲੈ ਕੇ ਪਿਸ਼ੌਰ ਨੂੰ ਤੁਰ ਪਿਆ ਤੇ ਉਧਰੋਂ ਸਤਿਗੁਰਾਂ ਨੇ ਇੱਕ ਸਿੱਖ ਉਸ ਨੂੰ ਵੀ ਉਹਦੇ ਮਗਰ ਇੱਕ ਚਿੱਠੀ ਦੇ ਕੇ ਤੋਰ ਦਿੱਤਾ ਹੈ। ਜਿਸ ਵੇਲੇ ਦੋ ਲਾਵਾਂ ਹੋ ਗਈਆਂ ਇਹਦੀਆਂ, ਤੀਜੀ ਲਾਂਵ ਹੋਣ ਲੱਗੀ ਤੇ ਚਿੱਠੀ ਫੜਾ ਦੇਣੀ ਆ ਵੀ ਆਹ ਪੜ੍ਹ ਲਾ ਪਹਿਲਾਂ। ਮਗਰੇ ਮਗਰ ਉਹਨੂੰ ਤੋਰਤਾ। ਪਿਸ਼ੌਰ ਦੇ ਵਿੱਚ ਬੜੀਆਂ ਖੁਸ਼ੀਆਂ ਦੇ ਨਾਲ ਵਿਆਹ ਕਾਰਜ ਰੱਖੇ ਨੇ, ਬੜੀਆਂ ਖੁਸ਼ੀਆਂ ਹੋ ਰਹੀਆਂ ਨੇ, ਸਾਰਾ ਪਰਿਵਾਰ ਬੜਾ ਖੁਸ਼ ਹੈ ਪਿਆਰਿਓ। ਤੇ ਲਾਗੇ ਨਗਰ ਦੇ ਵਿੱਚ ਉਹਦਾ ਮੰਗਣਾ ਹੋ ਗਿਆ, ਵਿਆਹ ਦੀਆਂ ਰਸਮਾਂ ਦੀਆਂ ਤਿਆਰੀਆਂ ਹੋ ਰਹੀਆਂ ਨੇ ਪਿਆਰਿਓ। ਸਿਹਰੇ ਲਾਏ ਗਏ, ਸਾਰੀ ਬਰਾਤ ਤਿਆਰ ਹੋਈ ਔਰ ਨਾਲ ਦੇ ਨਗਰ ਦੇ ਵਿੱਚ ਪਹੁੰਚ ਗਏ ਨੇ। ਅੱਗੋਂ ਵੀ ਸੰਗਤ ਨੇ ਬੜੀ ਟਹਿਲ ਸੇਵਾ ਕੀਤੀ, ਜਲਪਾਨ ਛਕਾਇਆ। ਔਰ ਜਿਸ ਵੇਲੇ ਰਾਤ ਪੈ ਗਈ ਤੇ ਉਹਨਾਂ ਜ਼ਮਾਨਿਆਂ 'ਚ ਪਿਆਰਿਓ ਅੰਮ੍ਰਿਤ ਵੇਲੇ ਆਨੰਦ ਕਾਰਜ ਜਿਹੜੇ ਅੰਮ੍ਰਿਤ ਵੇਲੇ ਹੁੰਦੇ ਸਨ। ਅੰਮ੍ਰਿਤ ਵੇਲੇ ਸਵੇਰੇ ਗੁਰੂ ਕੀ ਹਜ਼ੂਰੀ ਦੇ ਵਿੱਚ ਆਨੰਦ ਕਾਰਜਾਂ ਦੀ ਰਸਮ ਦੀ ਤਿਆਰੀ ਹੋਈ। ਔਰ ਜਿਸ ਵੇਲੇ ਲਾਵਾਂ ਸ਼ੁਰੂ ਹੋਈਆਂ ਪਿਆਰਿਓ, ਪਹਿਲੀ ਲਾਂਵ ਪੜ੍ਹੀ ਗਈ, ਦੂਜੀ ਲਾਂਵ ਪੜ੍ਹੀ ਗਈ, ਤੀਜੀ ਲਾਂਵ ਦੀ ਤਿਆਰੀ ਹੋ ਰਹੀ ਹੈ। ਓਨੇ ਚਿਰ ਨੂੰ ਉਹ ਸਿੱਖ ਚਿੱਠੀ ਲੈ ਕੇ ਉੱਠ ਖੜੋਤਾ ਤੇ ਕਹਿਣ ਲੱਗਾ, ਭਾਈ ਜੋਗਾ ਸਿਆਂ, ਆ ਲੈ ਚਿੱਠੀ, ਇਹ ਤੇਰੇ ਗੁਰੂ ਦੀ ਆ, ਇਹਨੂੰ ਪੜ੍ਹ ਲਾ ਤੇ ਅੱਗੇ ਜੋ ਤੂੰ ਕਰਨਾ ਤੂੰ ਜਾਣ। ਹੁਣ ਜੋਗਾ ਸਿੰਘ ਨੇ ਉੱਥੇ ਖੜੇ ਖਲੋਤੇ ਨੇ ਚਿੱਠੀ ਪੜ੍ਹੀ ਤੇ ਚਿੱਠੀ ਪੜ੍ਹ ਕੇ ਪਿਆਰਿਓ ਜੋਗਾ ਸਿੰਘ ਉਸੇ ਵੇਲੇ ਆਪਣੀ ਤਿਆਰੀ ਕਰ ਲਈ। ਕਹਿੰਦਾ ਮੇਰੇ ਗੁਰੂ ਦਾ ਜੋ ਹੁਕਮ ਹੈ ਮੈਂ ਉਹ ਹੁਕਮ ਵਜਾਉਣਾ ਹੈ, ਹੁਣ ਇਸ ਤੋਂ ਅੱਗੇ ਮੈਂ ਦੋ ਲਾਵਾਂ ਜਿਹੜੀਆਂ ਰਹਿੰਦੀਆਂ ਉਹ ਨਹੀਂ ਲਵਾਂਗਾ। ਉਸੇ ਵੇਲੇ ਫਟਾਫਟ ਪਿਸ਼ੌਰ ਤੋਂ ਚਾਲੇ ਪਾ ਲਏ ਤੇ ਪਿਆਰਿਓ ਬਾਕੀ ਦੋ ਲਾਵਾਂ ਜਿਹੜੀਆਂ ਸੀ ਉਹ ਜਿਹੜਾ ਪੱਲਾ ਫੜਾਇਆ ਸੀ ਤੇ ਤਲਵਾਰ ਸੀ ਉਹਦੇ ਨਾਲ ਪੂਰੀਆਂ ਕੀਤੀਆਂ। ਬਰਾਤ ਵੀ ਵਾਪਸ ਚਲੇਗੀ ਤੇ ਜੋਗਾ ਸਿੰਘ ਲਾਹੌਰ ਵਾਲੇ ਰਸਤੇ ਨੂੰ ਪੈ ਗਿਆ ਹੈ। ਲਾਹੌਰ ਤੋਂ ਅੱਗੇ ਅੰਮ੍ਰਿਤਸਰ ਰਿਹਾ ਹੈ। ਅੰਮ੍ਰਿਤਸਰ ਤੋਂ ਚਾਲੇ ਪਾਏ ਨੇ ਤੇ ਨਾਲ ਮਨ ਦੇ ਮਨ ਵਿੱਚ ਕਹਿੰਦਾ ਕਿ ਵੇਖ ਲਾ ਮੈਂ ਗੁਰੂ ਦਾ ਹੁਕਮ ਵਜਾਇਆ, ਹੰਕਾਰ ਅਜੇ ਵੀ ਹੈ। ਮੈਂ ਉਸੇ ਵੇਲੇ ਵਿੱਚੇ ਵਿਆਹ ਛੱਡ ਕੇ ਆ ਗਿਆ, ਮੈਂ ਗੁਰੂ ਦਾ ਹੁਕਮ ਵਜਾਇਆ। ਚੱਲਦਿਆਂ ਚੱਲਦਿਆਂ ਭਾਈ ਹੁਸ਼ਿਆਰਪੁਰ ਪਹੁੰਚ ਗਏ। ਹੁਸ਼ਿਆਰਪੁਰ ਸ਼ਾਮਾਂ ਦਾ ਸਮਾਂ ਹੋ ਗਿਆ। ਇੱਕ ਸਰਾਂ ਦੇ ਵਿੱਚ ਕਮਰਾ ਲਿਆ, ਕਮਰਾ ਲੈ ਕੇ ਤੇ ਬਾਜ਼ਾਰ ਦੇ ਵਿੱਚ ਘੁੰਮਣ ਚਲੇ ਗਿਆ। ਪਿਆਰੇ ਉਸ ਵੇਲੇ ਹੁਸ਼ਿਆਰਪੁਰ ਦੇ ਵਿੱਚ ਤਿੰਨ ਹੀ ਮਹੱਲੇ ਸਨ, ਇੱਕ ਰਾਮਦਾਸੀਆਂ ਦਾ ਸੀ, ਇੱਕ ਕਹਿੰਦੇ ਕਿ ਕੰਜਰੀਆਂ ਦਾ ਵਿਹੜਾ ਸੀਗਾ, ਬੜਾ ਮਸ਼ਹੂਰ। ਚੱਲਦਾ ਚੱਲਦਾ ਜਦੋਂ ਉਧਰ ਨੂੰ ਲੰਘਿਆ ਪਿਆਰਿਓ, ਮੁੱਛ ਫੁੱਟ ਜਵਾਨ, ਤੇ ਉਧਰੋਂ ਆਪਣੇ ਵਿਆਹ ਦੀ ਮਨ ਦੇ ਵਿੱਚ ਵਿਚਾਰ ਆਈ, ਤੇ ਦੂਜੇ ਬੰਨੇ ਜਦੋਂ ਸਾਹਮਣੇ ਉਸ ਇਲਾਕੇ ਦੇ ਵਿੱਚ ਪਿਆਰਿਓ ਵੜਿਆ ਤੇ ਇੱਕ ਬੰਨੇ ਵੇਖ ਕੇ ਉਹਦਾ ਮਨ ਡੋਲ ਗਿਆ। ਐਸਾ ਮਨ ਡੋਲਿਆ, ਮਨ ਬਣਾ ਲਿਆ ਕਿ ਮੈਂ ਇਸ ਚਵਾਰੇ 'ਚ, ਇਸ ਕਮਰੇ 'ਚ ਚੜਾਂਗਾ। ਹੁਣ ਸਤਿਗੁਰੂ ਦੇ ਦਰਬਾਰ ਦੇ ਵਿੱਚ ਵੀ ਤਾਰ ਖੜਕ ਗਈ ਕਿ ਮੇਰਾ ਗੁਰੂ ਦਾ ਜਿਹੜਾ ਸਿੱਖ ਕਹਿੰਦਾ ਸੀ ਮੈਂ ਗੁਰੂ ਦਾ ਹਾਂ, ਅੱਜ ਉਹਦਾ ਮਨ ਡੋਲ ਗਿਆ ਹੈ। ਸਤਿਗੁਰਾਂ ਦੇ ਹਿਰਦੇ ਦੇ ਵਿੱਚ ਤਾਰ ਵੱਜੀ ਹੈ। ਪਵਨ ਰੂਪ ਹੋ ਕੇ ਹੁਸ਼ਿਆਰਪੁਰ ਪਹੁੰਚ ਗਏ। ਥੋੜਾ ਜਿਹਾ ਕਹਿੰਦਾ ਹਨੇਰਾ ਹੋਊਗਾ ਕਿਉਂਕਿ ਮੈਂ ਸਿੰਘ ਹਾਂ, ਮੇਰੇ ਵੱਲੇ ਹਰ ਕੋਈ ਵੇਖਦਾ ਹੈ। ਜਦੋਂ ਮੂੰਹ ਹਨੇਰਾ ਜਿਹਾ ਹੋ ਗਿਆ, ਬਾਹਰ ਘੁੰਮ ਘੁਮਾ ਕੇ ਤੇ ਫਿਰ ਉਸੇ ਜਗ੍ਹਾ ਤੇ ਆ ਗਿਆ ਜਿਸ ਜਗ੍ਹਾ ਤੇ ਉਹ ਵੇਖ ਕੇ ਗਿਆ ਸੀ। ਜਿਸ ਵੇਲੇ ਪਿਆਰੇ ਉਹ ਜਗ੍ਹਾ ਤੇ ਆਇਆ ਤੇ ਉੱਥੇ ਅਗਲੇ ਬੰਨੇ ਕੀ ਵੇਖਦਾ, ਇੱਕ ਦਰਬਾਨ ਖੜਾ ਹੈ। ਉਹ ਦਰਬਾਨ ਜਿਹੜਾ ਹੈ ਪਿਆਰਿਓ, ਉਹਦੇ ਵੱਲੇ ਵੇਖਦਾ ਹੈ ਤੇ ਜੋਗਾ ਸਿੰਘ ਉਹਦੇ ਵੱਲੇ ਵੇਖਦਾ ਹੈ। ਜਦੋਂ ਜੋਗਾ ਸਿੰਘ ਪੌੜੀਆਂ ਚੜ੍ਹਨ ਨੂੰ ਗਾਂਹ ਹੋਇਆ ਤੇ ਉਸ ਦਰਬਾਨ ਨੇ ਟੋਕਿਆ, ਕਹਿਣ ਲੱਗਾ, ਸਿੱਖਾ ਜਾ ਆਪਦਾ ਕੰਮ ਧੰਦਾ ਕਰ, ਇੱਥੇ ਕੀ ਕਰਦਾ ਫਿਰਦਾ ਹੈ? ਰੱਬ ਦਾ ਨਾਮ ਲੈ, ਸਿਮਰਨ ਕਰ, ਆਪਣੇ ਗੁਰੂ ਨੂੰ ਯਾਦ ਕਰ। ਦਬਕਾ ਜਿਹਾ ਮਾਰ ਕੇ ਤੋਰ ਦਿੱਤਾ। ਕਹਿੰਦਾ ਕੋਈ ਗੱਲ ਨਹੀਂ, ਘੁੰਮ ਘੁਮਾ ਕੇ ਫੇਰ ਆ ਜਾ। ਹੁਣ ਪਿਆਰਿਓ ਗੇੜਾ ਜਿਹਾ ਕੱਢ ਕੇ ਘੰਟੇ ਡੇਢ ਬਾਅਦ ਫੇਰ ਆਇਆ ਤੇ ਕੀ ਵੇਖਦਾ, ਉਹੀ ਦਰਬਾਨ ਉਸੇ ਜਗ੍ਹਾ ਤੇ ਖੜਾ ਹੈ। ਫੇਰ ਉਸਨੇ ਬੜੀ ਘੂਰੀ ਵੱਟ ਕੇ ਕਿਹਾ, ਜੋ ਭਈ ਸਿੱਖਾ ਜਾ, ਜਿਹੜੇ ਕੰਮ ਨੂੰ ਤੂੰ ਆਇਆ ਉਹ ਕੰਮ ਜਾ ਕੇ ਆਪਣਾ ਕਰ। ਦੂਜੀ ਵਾਰੀ ਹੋ ਗਈ ਪਿਆਰਿਓ, ਉਧਰੋਂ ਅੱਧੀ ਰਾਤ ਦਾ ਸਮਾਂ ਹੋ ਗਿਆ। ਤੀਜੀ ਵਾਰੀ ਜੋਗਾ ਫੇਰ ਉੱਥੇ ਪਹੁੰਚਿਆ। ਹੁਣ ਦਰਬਾਨ ਨੇ ਬੜਾ ਤਾੜਨਾ ਕਰਕੇ ਝਿੜਕਿਆ ਕਿ ਜੇ ਤੂੰ ਹੁਣ ਆਇਆ ਤੇ ਫਿਰ ਮੈਂ ਹੈ ਨਹੀਂ ਤੇ ਜਾਂ ਤੂੰ ਹੈ ਨਹੀਂ, ਤੂੰ ਆਪਣੇ ਗੁਰੂ ਦਾ ਧਿਆਨ ਧਾਰ, ਇੱਥੋਂ ਚਲਾ ਜਾ। ਮਨ ਦੇ ਵਿੱਚ ਇੱਕ ਵਿਚਾਰ ਆਈ, ਅੰਮ੍ਰਿਤ ਵੇਲੇ ਦਾ ਸਮਾਂ, ਡੇਢ ਦੋ ਵਜੇ ਦਾ ਟਾਈਮ ਹੋ ਗਿਆ। ਉੱਥੋਂ ਪਿਆਰਿਓ ਚਾਲੇ ਪਾਏ ਅੱਗੇ ਅੱਗੇ। ਜਿਸ ਵੇਲੇ ਚਾਲੇ ਪਾਏ ਤੇ ਮਨ ਦੇ ਵਿੱਚ ਪਛਤਾਵਾ ਵੀ ਕੀਤਾ ਕਿ ਸਾਰੀ ਰਾਤ ਮੈਂ ਕੀ ਕਰਦਾ ਰਿਹਾ। ਚੱਲਦਿਆਂ ਚੱਲਦਿਆਂ ਸਤਲੁਜ ਦਰਿਆ ਨੂੰ ਪਾਰ ਕਰਨਾ ਸੀ, ਉੱਥੇ ਬੇੜੀ ਦੇ ਵਿੱਚ ਬੈਠ ਗਿਆ। ਭਜਨ ਬੰਦਗੀ ਦਾ ਸਮਾਂ ਹੈ, ਭਜਨ ਬੰਦਗੀ ਸ਼ੁਰੂ ਹੋ ਗਈ। ਔਰ ਜਿਹੜਾ ਉਹ ਮਲਾਹ ਸੀ ਪਿਆਰਿਓ, ਉਹਦੀ ਬਾਣੀ ਸੁਣ ਕੇ ਕਹਿਣ ਲੱਗਾ ਵੀ ਇਹ ਕਿਹੜੇ ਗੁਰੂ ਦੀ ਬਾਣੀ ਹੈ? ਕਹਿੰਦਾ ਇਹ ਗੁਰੂ ਨਾਨਕ ਦੀ ਗੱਦੀ ਹੈ ਤੇ ਇਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਉਸ ਗੱਦੀ ਤੇ ਬੈਠੇ ਨੇ, ਇਹ ਉਹਨਾਂ ਦੀ ਬਾਣੀ ਹੈ ਜਿਹੜੀ ਮੈਂ ਪੜ੍ਹ ਰਿਹਾ ਹੈ। ਕਹਿੰਦਾ ਸਤਿਗੁਰੂ ਕਿਤੇ ਮੇਰਾ ਵੀ ਉਹਨਾਂ ਦੇ ਨਾਲ ਮੇਲ ਕਰਾ ਦੇਵੇ ਤੇ ਮੈਂ ਹਰ ਵੇਲੇ ਉਹਨਾਂ ਦੀ ਤਾਂਘ ਦੇ ਵਿੱਚ ਬੈਠਾ ਉਡੀਕਦਾ ਰਹੂੰਗਾ। ਸਤਲੁਜ ਦਰਿਆ ਪਾਰ ਕੀਤਾ, ਪੈਸੇ ਦੇਣ ਲੱਗਾ, ਬੇੜੀ ਵਾਲੇ ਨੇ ਪੈਸੇ ਨਹੀਂ ਲਏ। ਕਹਿਣ ਲੱਗਾ, ਮੇਰੀ ਅਰਦਾਸ ਬੇਨਤੀ ਗੁਰੂ ਅੱਗੇ ਕਰੀਂ। ਕਹਿੰਦਾ ਵੀ ਅਰਦਾਸ ਬੇਨਤੀ ਆਪ ਹੀ ਕਰੀਦੀ ਹੈ। ਕਹਿੰਦਾ ਮੈਨੂੰ ਜਾਚ ਨਹੀਂ, ਮੈਨੂੰ ਲਿਖ ਕੇ ਦੇ ਦੇ। ਕਹਿੰਦਾ ਵੀ ਇਹ ਜਿਹੜੀ ਅਰਦਾਸ ਹੁੰਦੀ ਹੈ ਲਿਖ ਕੇ ਨਹੀਂ ਦਿੱਤੀ ਜਾ ਸਕਦੀ। ਅਰਦਾਸ ਜਿਹੜੀ ਉਹ ਮਨ ਤੋਂ ਉੱਠਦੀ ਹੈ ਤੇ ਮਨ ਦੀ ਅਰਦਾਸ ਜਿਹੜੀ ਹੈ ਉਹ ਸਤਿਗੁਰੂ ਦੇ ਦਰ ਤੇ ਪਹੁੰਚਦੀ ਹੈ। ਤੂੰ ਅਰਦਾਸ ਬੇਨਤੀ ਕਰੀਂ ਕਿ ਸਤਿਗੁਰੂ ਤੇਰਾ ਪਾਰ ਉਤਾਰਾ ਕਰਨ ਵਾਸਤੇ ਤੇਰੇ ਕੋਲ ਪਹੁੰਚਣਗੇ। ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਸਮਾਪਤੀ ਆਸਾ ਦੀ ਵਾਰ ਦੀ ਹੋਈ ਹੈ। ਸਤਿਗੁਰੂ ਗੱਦੀ ਨਸ਼ੀਨ ਬੈਠੇ ਨੇ ਸਿੰਘਾਸਨ ਦੇ ਉੱਤੇ, ਅੱਖਾਂ ਅੱਧੀਆਂ ਕਿ ਮਿਟੀਆਂ ਹੋਈਆਂ ਨੇ, ਜਿਵੇਂ ਝੂਲਾ ਜਿਹਾ ਆਉਂਦਾ ਨੀਂਦ ਦਾ, ਉਸ ਤਰ੍ਹਾਂ ਬੈਠੇ ਨੇ। ਤੇ ਜਾ ਕੇ ਜੋਗੇ ਨੇ ਮੱਥਾ ਟੇਕਿਆ ਤੇ ਜੋਗੇ ਦੇ ਮਨ 'ਚ ਜਿਹੜੇ ਰਾਤ ਦਾ ਭਉ ਸੀ ਉਹ ਸਾਰਾ ਸਾਹਮਣੇ ਸੀਨ ਨਜ਼ਰ ਆ ਰਿਹਾ ਹੈ। ਦੂਜੇ ਬੰਨੇ ਮੱਥਾ ਟੇਕ ਕੇ ਜਦੋਂ ਬੈਠ ਗਿਆ ਤੇ ਬੈਠੇ ਤੇ ਸਤਿਗੁਰਾਂ ਨੇ ਜਦੋਂ ਨੀਂਦ ਦਾ ਹੁਲਾਰਾ ਜਿਹਾ ਲਿਆ ਤੇ ਕਹਿਣ ਲੱਗੇ, ਸਤਿਗੁਰੂ ਸੱਚੇ ਪਾਤਸ਼ਾਹ, ਕਦੀ ਐਸਾ ਸਮਾਂ ਨਹੀਂ ਆਇਆ, ਅੱਜ ਕੀ ਕਾਰਨ ਹੈ? ਤੇ ਕਹਿਣ ਲੱਗੇ, ਜੋਗਿਆ ਆਪਣੇ ਅੰਦਰ ਝਾਤੀ ਮਾਰ। ਜੋਗਾ ਚੁੱਪ ਜਿਹਾ ਕਰ ਗਿਆ ਵੀ ਸਤਿਗੁਰਾਂ ਨੂੰ ਕਿਹੜਾ ਪਤਾ ਕਿਸੇ ਗੱਲ ਦਾ। ਦੂਜੀ ਵਾਰੀ ਫਿਰ ਗੱਲ ਹੋਈ, ਫਿਰ ਸਤਿਗੁਰਾਂ ਨੇ ਕਿਹਾ, ਜੋਗਿਆ ਆਪਣੇ ਅੰਦਰ ਝਾਤੀ ਮਾਰ। ਤੀਜੀ ਵਾਰੀ ਹੋਈ ਤੇ ਫਿਰ ਸਤਿਗੁਰਾਂ ਨੇ ਕਹਿਤਾ ਕਿ ਸਾਰੀ ਰਾਤ ਮੇਰੇ ਕੋਲੋਂ ਪਹਿਰੇਦਾਰੀ ਕਰਵਾਈ ਹੂੰ ਤੇ ਦੂਜੇ ਬੰਨੇ ਕਹਿਣਾ ਤੇ ਨੀਂਦ ਦਾ ਝੋਕਾ ਕਿਉਂ ਆਉਂਦਾ? ਢਹਿ ਕੇ ਚਰਨਾਂ ਤੇ ਪੈ ਗਿਆ। ਕਹਿਣ ਲੱਗਾ, ਤੂੰ ਬੜਾ ਬਖਸ਼ਿੰਦਿਆਂ ਸਤਿਗੁਰੂ, ਮੈਂ ਤੇਰੇ ਜੋਗਾ ਕਿਹਾ ਸੀ ਤੇ ਤੂੰ ਕਿਹਾ ਸੀ ਮੈਂ ਤੇਰੇ ਜੋਗਾ, ਤੂੰ ਰੱਖ ਵਿਖਾਈ ਹੈ ਇੱਕ ਸੇਵਕ ਦੀ। ਸੱਚੇ ਪਾਤਸ਼ਾਹ ਤੂੰ ਆਪ ਜੀ ਨੇ ਕਿਰਪਾ ਕਰ ਦਿੱਤੀ ਹੈ। ਸੋ ਜਿਹੜਾ ਆਪਾਂ ਹੁਕਮ ਪ੍ਰਾਪਤ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਦਾ, ਕੋਈ ਜਨ ਹਰ ਸਿਉ ਦੇਵੇ ਜੋਰ, ਚਰਨ ਗਹੋ ਬੱਕੂ ਸੁਬਰਸਨਾ ਦੀਜੇ ਪ੍ਰਾਣ ਅਕੋਰ। ਪਿਆਰਿਓ, ਜਿਹੜਾ ਸਤਿਗੁਰੂ ਦੇ ਨਾਲ ਜੋੜ ਦੇਵੇ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਆ ਕਿ ਮੈਂ ਆਪਣੇ ਪ੍ਰਾਣ ਵੀ ਨਿਛਾਵਰ ਕਰ ਦਿਆਂ। ਰਹਾਉ ਮਨ ਤਨ ਨਿਰਮਲ ਕਰਤ ਕਿਆਰੂ, ਹਰ ਸਿੰਚੇ ਸੁਧਾ ਸੰਜੋਰ। ਆਪਣੇ ਮਨ ਤੇ ਤਨ ਨੂੰ ਇੱਕ ਨਿਰਮਲ ਪਵਿੱਤਰ ਕਿਆਰਾ ਬਣਾ ਲੈਣਾ ਪਿਆਰਿਓ, ਨੱਕਾ ਨੱਕ ਉਹਨੂੰ ਭਰ ਲੈਣਾ ਹੈ ਤੇ ਜਦੋਂ ਉਹਨੂੰ ਇਸ ਰਸ ਦੇ ਨਾਲ ਭਰ ਲਾਂਗੇ ਪਿਆਰਿਓ, ਹੋਰ ਕੋਈ ਬਾਹਰਲੀ ਤਾਕਤ ਉਹਦੇ ਤੇ ਜ਼ੋਰ ਨਹੀਂ ਪਾਵੇਗੀ। ਜਿਵੇਂ ਸਤਿਗੁਰੂ ਦੀ ਕਿਰਪਾ ਹੋਈ ਤੇ ਜੋਗੇ ਦਾ ਮਾੜੇ ਕੰਮਾਂ ਤੋਂ ਛੁਟਕਾਰਾ ਹੋਇਆ, ਸਤਿਗੁਰੂ ਨੇ ਕਿਰਪਾ ਕੀਤੀ। ਆਇਓ ਸ਼ਰਨ ਦੀਨ ਦੁੱਖ ਭੰਜਨ ਚਿਤਵ ਤੁਮਰੀ ਓਰ। ਤੇ ਜਦੋਂ ਗੁਰੂ ਨਾਲ ਜੁੜ ਗਿਆ ਤੇ ਕਹਿਣ ਲੱਗਾ, ਦੀਨ ਦੁਖੀਆਂ ਦੇ ਵਾਲੀ ਤੇਰੇ ਦਰ ਤੇ ਆਇਆ ਹਾਂ, ਦੁੱਖ ਭੰਨਣ ਵਾਲਾ ਤੂੰ ਹੈ ਤੇ ਚਿੱਤ ਵੀ ਤੇਰੇ ਨਾਲ ਜੁੜਿਆ ਹੈ, ਅਭੈ ਪ੍ਰਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਸਤਿਗੁਰੂ ਸੱਚੇ ਪਾਤਸ਼ਾਹ, ਤੂੰ ਬੰਧਨਾਂ ਤੋਂ ਛੁਟਕਾਰਾ ਕਰਾਉਣ ਵਾਲਾ ਹੈ। ਤੂੰ ਸਤਿਗੁਰੂ ਸੱਚੇ ਪਾਤਸ਼ਾਹ ਹਰ ਸਮੇਂ ਪੈਜ ਰੱਖਣ ਵਾਲਾ ਹੈ।
ਤੂੰ ਆਪਣੇ ਬਿਰਦ ਬਾਣੇ ਦੀ ਲਾਜ ਆਪ ਰੱਖਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਜੋਗੇ ਤੇ ਕਿਰਪਾ ਕੀਤੀ ਔਰ ਇੱਕ ਸਿੱਖ ਦੀ ਰੱਖ ਵਿਖਾਈ। ਇਸ ਤਰ੍ਹਾਂ ਹੁੰਦਾ ਹੈ ਗੁਰੂ ਦਾ ਤੇ ਸਿੱਖ ਦਾ ਮੇਲ। ਜੇ ਸਿੱਖ ਗੁਰੂ ਦਾ ਹੋ ਜਾਵੇ ਤੇ ਗੁਰੂ ਸਿੱਖ ਦਾ ਵੀ ਹੋ ਜਾਂਦਾ ਹੈ। ਸੋ ਇਹ ਸੀ ਭਾਈ ਜੋਗਾ ਸਿੰਘ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ ਔਰ ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।